ਵਾਰਗੁਰੂ ਜੀ ਦਾ ਖਾਲਸਾ ਵਾਰਗੁਰੂ ਜੀ ਦੀ ਫਤਿਹ ਇੱਕ ਖਬਰ ਆਈ ਹੈ ਜਿਹੜੀ ਖਬਰ ਬੜੀ ਹੈਰਾਨੀ ਦਾ ਪਟਾਵਾ ਕਰਦੀ ਹੈ ਤੇ ਬਹੁਤ ਸਾਰੇ ਚਰਚਾ ਚ ਅਮਰੀਕਾ ਦੇ ਵਿੱਚ ਗਏ ਨੇ ਦੇਸ਼ ਦੇ ਵਿਰੋਧੀ ਧਰ ਦੇ ਨੇਤਾ ਰਾਹੁਲ ਗਾਂਧੀ ਉਥੇ ਸਟੇਜ ਤੋਂ ਉਹਨਾਂ ਨੇ ਇਸ ਗੱਲ ਦੀ ਫਿਕਰਮੰਦੀ ਜ਼ਾਹਰ ਕੀਤੀ ਹੈ ਕਿ ਕੜਾ ਸਿੱਖ ਪਾ ਸਕਣਗੇ ਗੁਰਦੁਆਰੇ ਸਾਹਿਬ ਸਿੱਖ ਜਾ ਸਕਣਗੇ ਉਹਨਾਂ ਦੀ ਪਗੜੀ ਜਿਹੜੀ ਉਹ ਸਿੱਖ ਬਣ ਸਕਣਗੇ ਗੱਲ ਬੜੀ ਅੱਛੀ ਆ ਸਾਡੇ ਮਨ ਨੂੰ ਬੜੀ ਲੱਗਦੀ ਆ ਪਰ ਹਾਲਾਤ ਇਹ ਆ ਕਿ ਇਹ ਜਿਹੜਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰਧੀਆਂ ਨੂੰ ਪਟਕੜੀ ਦੇਣ ਦਾ ਬਿਆਨ ਹੈ ਜਾਂ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਆ ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਵਕਤ ਗਿਰਤਾ ਹੈ ਧਰਤੀ irdi ਹੈ ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ ਉਹਦੇ ਸਤਕਾਰ ਦੀ ਗੱਲ ਕਰ ਰਹੇ ਨੇ ਉਹ ਦਸਤਾਰਾਂ ਛਾਲੀਆਂ ਗਈਆਂ ਉਹ ਗਾਉਂ ਚਾਰ ਪਾਈ ਗਏ ਬਹੁਤ ਵੱਡੀ ਇੱਕ ਵਿਧਵਾਵਾਂ ਦੀ ਬਸਤੀ ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਆ ਪਰ ਉੱਥੇ ਨਹੀਂ ਜਾਂਦੇ ਅੱਜ ਕਰੇ ਦੀ ਗੱਲ ਕਰਦੇ ਨੇ ਅੱਜ ਗੁਰਦੁਆਰੇ ਸਹਿਬਾਨ ਦੀ ਗੱਲ ਕਰਦੇ ਨੇ ਇਹ ਗੱਲ ਜਿਹੜੀ ਹੈ ਬੜੀ ਵੱਡਾ ਇੱਕ ਸਵਾਲ ਬਣ ਗਿਆ ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸਹੇਰਦੋ ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪੜਕੜੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਅਮਰੀਕਾ 'ਚ ਬੈਠੇ ਹੋ ਪਰ ਇਹਦੇ ਨਾਲ ਜਿਹੜੀ ਆਲੋਚਨਾ ਭਾਰਤੀ ਜਨਤਾ ਪਾਰਟੀ ਬੜੀਆਂ ਕੱਛਾਂ ਉੱਜਾ ਕੇ ਕਰ ਰਹੀ ਆ ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ ਗੁਰਦERN ਮਸੂਲ ਕਹਿ ਰਹੇ ਨੇ ਵੱਡੀਆਂ ਰੈਲੀਆਂ ਦੇ ਵਿੱਚ ਆਉਂਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ ਹਜੂਰ ਸਾਹਿਬ ਦੀ ਕਮੇਟੀ ਦੇ ਕਾਬੂ ਹੋਇਆ ਜਾਂਦਾ ਇਹ ਸਾਰੀਆਂ ਜਿਹੜੀਆਂ ਜਿਹੜੇ ਵਰਤਾਰੇ ਨੇ ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਆ ਤੇ ਇਸ ਕਰਕੇ ਕਹਿ ਰਿਹਾ ਪਰ ਦੋਵੇਂ ਤਰ੍ਹਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਬਫਾ ਭਾਰ ਨੇ ਕਿ ਅਸੀਂ ਸਿੱਖਾਂ ਦੇ ਅਸੀਂ ਹਮਾਇਤੀਆਂ ਦੂਜੇ ਵਿਰੋਧੀ ਆ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ ਜੇ ਇਹ ਦੇਸ਼ ਲਈ ਸੋਹਣਦ ਨੇ ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ ਦੇਸ਼ ਦੇ ਵਾਰਿਸ ਕਹਿੰਦੇ ਨੇ ਦਾ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਰਿਕਰ ਕਰਨੀ ਸਿੱਖ ਲੈਣ ਤਾਂ ਕਿ ਇਹ ਦੇਸ਼ ਜਿਹੜਾ ਵਾ ਜਿਹਨੂੰ ਸਿੱਖਾਂ ਨੇ ਯਾਦ ਕਰਾਇਆ ਸੀ ਉਹਦੀ ਏਕਤਾ ਖਟਤਾ ਜਿਹੜੀ ਆ ਉਹ ਕਾਇਮ ਰਹਿ ਸਕੇ ਅੱਜ ਇਹ ਸਵਾਲ ਭਾਵੇਂ ਬਹੁਤ ਵੱਡਾ ਹੈ ਕੀ ਰਾਹੁਲ ਗਾਂਧੀ ਅੱਜ ਮੰਨ ਕਰਕੇ ਸਿੱਖਾਂ ਦੇ ਹਮਾਇਤੀ ਨੇ ਪਰ ਉਹਦਾ ਜਿਹੜਾ ਉਹ ਮਜ਼ਾਕ ਉਡਾਰੇ ਨੇ ਉਹਨੂੰ ਚੁਣੌਤੀ ਦੇ ਰਹੇ ਨੇ ਭਾਜਪਾ ਵਾਲੇ ਉਹ ਵੀ ਅੰਦਰ ਪੀੜੀ ਸਲੇ ਛੋਟਾ ਜ਼ਰੂਰ ਮਾਰ ਇਹ ਸਿੱਖਾਂ ਦੇ ਲਈ ਉਹਨਾਂ ਦਾ ਨਜ਼ਰੀਆ ਇਸ ਦੇਸ਼ ਦੇ ਅੰਦਰ ਕੀ ਹੈ ਰੱਬ ਖੈਰ ਕਰੇ ਇਹ ਦੋਵੇਂ ਹੀ ਪਾਰਟੀਆਂ ਜਿਵੇਂ ਅੱਜ ਸਿੱਖਾਂ ਦੀ ਪੈਰਵਾਹੀ ਕਰ ਰਹੀਆਂ ਨੇ ਤੇ ਸੱਚੇ ਮਤੋਂ ਪੈਰਵਾਹੀ ਕਰਨ ਤਾਂ ਕਿ ਦੇਸ਼ ਦੇ ਲਈ ਜਿਹੜੇ ਸੱਚੇ ਦੇਸ਼ ਭਗਤ ਸਿੱਖ ਸੀ ਉਹ ਜਿਨ੍ਹਾਂ ਨੇ ਦੇਸ਼ ਨੂੰ ਯਾਦ ਕਰਾਇਆ ਉਹਨਾਂ ਦੇ ਮਨ ਉਹਨਾਂ ਦੇ ਲਈ ਇਹਨਾਂ ਦੇ ਮਨਦਿਰ ਕਦਰ ਹੋਵੇ ਤੇ ਦੇਸ਼ ਜਿਹੜਾ ਮਜ਼ਬੂਤ ਹੋ ਸਕੇ ਵਾਗਯੂ ਦੀ ਕਾਰਜਾ